ਸਤਿ ਸ਼੍ਰੀ ਅਕਾਲ ਜੀ, ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਇਹ ਮੈਂ ਨਵੀਆਂ ਕਿਆਰੀਆਂ ਬਣਾਈਆਂ ਨੇ ਹੁਣ ਪੌਦੇ ਲਗਾਉਣ ਲਈ। ਪੁਰਾਣਾ ਬਗੀਚਾ ਸਾਰਾ ਖਰਾਬ ਹੋ ਗਿਆ ਤੇ ਹੁਣ ਨਵਾਂ ਬਗੀਚਾ ਬਣਾਇਆ। ਇਹ ਰਾਤ ਰਾਣੀ ਦਾ ਪੌਦਾ ਤੇ ਗੇਂਦੇ ਦੀ ਪਨੀਰੀ ਲਗਾਈ ਆ ਜਿਵੇਂ। ਇੱਕ ਗੁਲਾਬ ਦਾ ਪੌਦਾ। ਇਹ ਮੈਂ ਪਪੀਤੇ ਦੀ ਪਨੀਰੀ ਤਿਆਰ ਕੀਤੀ ਆ। ਇਹ ਮੈਂ ਤੋਰੀਆਂ ਦੀ ਬੇਲਾਂ ਲਗਾਈਆਂ। ਨਵੇਂ ਸਿਰੇ ਸਾਰਾ ਬਗੀਚਾ ਤਿਆਰ ਕਰਨਾ। ਅਜੇ ਕੁਛ ਕਿਆਰੀ ਰਹਿੰਦੀ ਆ, ਇਹਦੇ ਵਿੱਚ ਪੌਦੇ ਐਡ ਕਰਨੇ ਨੇ ਹੋਰ।